ਅੱਜ ਦਾ ਆਪਣਾ ਸ਼ੋਅ ਹੈ ਦੋ ਸ਼ਬਦਾਂ ਦੇ ਉੱਤੇ, ਜੋ ਸ਼ਬਦ ਬਹੁਤ ਜ਼ਿਆਦਾ ਜ਼ਿੰਮੇਵਾਰੀ ਮੰਗਦੇ ਨੇ। ਇਹਨਾਂ ਸ਼ਬਦਾਂ ਦੇ ਨਾਮ ਨੇ ਵਿਸ਼ਵਾਸ, ਦੂਜਾ ਸੋਚ, ਜਾਣੀ ਕਿ ਫੇਥ ਐਂਡ ਥਿੰਕਿੰਗ। ਸ਼ੁਰੂ ਕਰਦੇ ਹਾਂ ਪਹਿਲਾਂ ਵਿਸ਼ਵਾਸ ਤੋਂ। ਅੱਜ ਕੱਲ੍ਹ ਸਾਨੂੰ ਆਮ ਹੀ ਜੀਵਨ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਕਦੇ ਵੀ ਕਿਸੇ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ। ਇਹ ਆਮ ਜਿਹੀ ਗੱਲ ਹੈ, ਸਾਨੂੰ ਪੜ੍ਹਨ ਨੂੰ ਵੀ ਮਿਲ ਜਾਂਦੀ ਹੈ ਤੇ ਸਾਨੂੰ ਸੁਣਨ ਨੂੰ ਵੀ ਮਿਲ ਜਾਂਦੀ ਹੈ। ਪਰ ਅਸੀਂ ਲੋਕ ਇੱਕ ਗੱਲ ਭੁੱਲ ਚੁੱਕੇ ਹਾਂ ਵੀ ਵਿਸ਼ਵਾਸ ਦੀ ਡੈਫੀਨੇਸ਼ਨ ਕੀ ਹੈ, ਫੇਥ ਨੂੰ ਡਿਫਾਈਨ ਕਿਵੇਂ ਕੀਤਾ ਜਾਂਦਾ ਹੈ। ਸੋ ਮੈਂ ਪਹਿਲਾਂ ਤੁਹਾਨੂੰ ਫੇਥ ਦੀ ਡੈਫੀਨੇਸ਼ਨ ਦੱਸ ਦਵਾਂ ਵੀ ਵਿਸ਼ਵਾਸ ਜੇ ਪੰਜਾਬੀ ਚ ਕਹਿ ਲਈਏ, ਵਿਸ਼ਵਾਸ ਦੀ ਡੈਫੀਨੇਸ਼ਨ ਹੈ ਜਿਵੇਂ ਲਾ ਲਓ ਤੁਸੀਂ ਪਤੀ ਪਤਨੀ ਹੋ ਸਕਦੇ ਹਨ, ਦੋ ਭਰਾ ਜਾਂ ਇੱਕ ਮਾਂ-ਬਾਪ ਆਪਣੇ ਬੱਚੇ ਨਾਲ ਵਿਸ਼ਵਾਸ ਹੁੰਦਾ ਜਾਂ ਸਾਨੂੰ ਰੱਬ ਤੇ, ਕਿਤੇ ਵੀ ਲਗਾ ਲਓ, ਚਾਹੇ ਕੰਮ ਦੀ ਗੱਲ ਹੋਵੇ, ਅਸੀਂ ਕੰਮ ਕਰਦੇ ਹਾਂ ਬੌਸ ਤੇ EMPLOYEE ਦੇ ਵਿੱਚ। ਵਿਸ਼ਵਾਸ ਦਾ ਮਤਲਬ ਹੈ ਕਿ ਜਿੱਦਾਂ ਇੱਕ ਪਤਨੀ ਨੂੰ ਜਾਂ ਇੱਕ ਪਤੀ ਨੂੰ, ਪਤਨੀ ਨੂੰ ਆਪਣੇ ਪਤੀ ਤੇ ਯਕੀਨ ਹੈ ਕਿ ਉਹ ਜੇ ਰਾਤ ਨੂੰ ਘਰ ਵਾਪਸ ਵੀ ਨਹੀਂ ਆਇਆ ਨਾ, ਤਾਂ ਉਹ ਕੰਮ ਤੇ ਹੈ, ਉਹ ਓਵਰ ਟਾਈਮ ਕਰ ਰਿਹਾ ਹੈ, ਉਸਨੂੰ ਇਹ ਯਕੀਨ ਹੈ। ਇਹਨੂੰ ਕਹਿੰਦੇ ਨੇ ਵਿਸ਼ਵਾਸ, ਕਿਸੇ ਚੀਜ਼ ਤੇ ਯਕੀਨ ਹੋਣਾ ਜਾਂ ਕਹਿ ਲਓ ਭਰੋਸਾ ਹੋਣਾ। ਪਤਨੀ ਨੂੰ ਆਪਣੇ ਪਤੀ ਤੇ ਭਰੋਸਾ ਹੈ ਵੀ ਜੇ ਮੇਰਾ ਪਤੀ ਰਾਤ ਨੂੰ ਘਰ ਨਹੀਂ ਆਇਆ ਤਾਂ ਉਹ ਫੈਕਟਰੀ ਵਿੱਚ ਓਵਰ ਟਾਈਮ ਕਰ ਰਿਹਾ ਹੈ। ਉਸਨੂੰ ਇਹ ਯਕੀਨ ਹੈ ਕਿ ਉਹ ਬਾਹਰ ਕਿਸੇ ਨਾਲ ਜਾ ਕੇ ਸ਼ਰਾਬ ਨਹੀਂ ਪੀ ਰਿਹਾ ਜਾਂ ਘੁੰਮ ਨਹੀਂ ਰਿਹਾ ਜਾਂ ਕਿਤੇ ਫਿਲਮ ਦੇਖਣ ਨਹੀਂ ਗਿਆ, ਉਹ ਫੈਕਟਰੀ ਵਿੱਚ ਕੰਮ ਕਰ ਰਿਹਾ ਹੈ। ਹੁਣ ਜਿਹੜੀ ਪਤਨੀ ਹੈ ਉਹ ਤਾਂ ਘਰੇ ਬੈਠੀ ਹੈ, ਉਹਦਾ ਪਤੀ ਕੰਮ ਤੇ ਹੈ, ਦੋਨੋਂ ਆਪਸ ਵਿੱਚ ਇੱਕ ਦੂਏ ਦੇ ਕੋਲ ਨਹੀਂ ਹੈਗੇ। ਪਤੀ ਨੂੰ ਆਪਣੀ ਪਤਨੀ ਤੇ ਯਕੀਨ ਹੈ ਵੀ ਮੇਰੀ ਪਤਨੀ ਘਰ ਹੈ, ਉਹ ਬੱਚਿਆਂ ਦਾ ਧਿਆਨ ਰੱਖ ਰਹੀ ਹੈ, ਉਹ ਬਾਹਰ ਆਪਣੀ ਸਹੇਲੀਆਂ ਨਾਲ ਨਹੀਂ ਘੁੰਮ ਰਹੀ। ਪਤੀ ਪਤਨੀ ਨੂੰ ਦੇਖ ਨਹੀਂ ਰਿਹਾ, ਬਸ ਉਸਨੂੰ ਉਸ ਤੇ ਯਕੀਨ ਹੈ। ਜਿਹੜੀ ਚੀਜ਼ ਦੇਖੀ ਨਾ ਜਾ ਸਕੇ ਬਿਨਾਂ ਦੇਖੇ, ਉਸ ਨੂੰ ਕਹਿੰਦੇ ਨੇ ਵਿਸ਼ਵਾਸ। ਯਕੀਨ ਹੁੰਦਾ, ਭਰੋਸਾ ਹੁੰਦਾ, ਉਹ ਦੇਖਿਆ ਨਹੀਂ ਜਾ ਸਕਦਾ ਉਸ ਟਾਈਮ ਲਈ। ਜਿੱਦਾਂ ਰੱਬ ਹੈ ਜਾਂ ਪਰਮਾਤਮਾ, ਜਾਂ ਆਪਾਂ ਕਹਿ ਦਈਏ ਭਗਵਾਨ, ਸਾਨੂੰ ਰੱਬ ਦਿਖ ਨਹੀਂ ਰਿਹਾ, ਸਾਨੂੰ ਯਕੀਨ ਹੈ ਰੱਬ ਦੇ ਉੱਤੇ, ਉਹ ਸਾਨੂੰ ਅੱਖਾਂ ਨਾਲ ਨਹੀਂ ਦਿਖਦਾ। ਪਤਨੀ ਨੂੰ ਪਤੀ ਅੱਖਾਂ ਨਾਲ ਨਹੀਂ ਦਿਖ ਰਿਹਾ ਉਹ ਕਿੱਥੇ ਹੈ, ਉਸ ਦਾ ਯਕੀਨ ਹੈ, ਉਸ ਦਾ ਭਰੋਸਾ ਹੈ। ਜਿਹੜੀ ਚੀਜ਼ ਨਹੀਂ ਦਿਖਦੀ ਨਾ ਜਾਂ ਨਹੀਂ ਦੇਖੇ ਜਾ ਸਕੇ, ਉਹਨੂੰ ਕਹਿੰਦੇ ਨੇ ਵੀ ਅੰਨ੍ਹਾ। ਅੰਨ੍ਹਾ ਮਤਲਬ ਹੁੰਦਾ ਜਿਹੜਾ ਨਾ ਦਿਖੇ, ਜਿਹੜਾ ਨਾ ਦਿਖ ਸਕਦਾ ਹੋਵੇ, ਉਹਨੂੰ ਕਹਿੰਦੇ ਨੇ ਅੰਨ੍ਹਾ। ਜੇ ਇੰਗਲਿਸ਼ ਵਿੱਚ ਕਹੀਏ ਤਾਂ ਫੇਥ। ਅੱਜ ਕੱਲ੍ਹ ਕੀ ਹੋਇਆ, ਹੌਲੀ ਹੌਲੀ ਦੋ ਅੱਖਰ ਸੀ ਅਲੱਗ-ਅਲੱਗ, ਪਰ ਉਹ ਹੌਲੀ ਹੌਲੀ ਇਕੱਠੇ ਕਰ ਦਿੱਤੇ ਗਏ। ਉਹ ਦੋ ਅੱਖਰ ਪਤਾ ਕਿਹੜੇ ਸਨ? ਉਹ ਦੋ ਅੱਖਰ ਨੇ ਬਲਾਈਂਡ ਫੇਥ ਇੰਗਲਿਸ਼ ਦੇ, ਪੰਜਾਬੀ ਚ ਕਹੀਏ ਅੰਨ੍ਹਾ ਵਿਸ਼ਵਾਸ। ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਬਲਾਈਂਡ ਫੇਥ ਨਾਮ ਦਾ ਕੋਈ ਵੀ ਇੱਕ ਅੱਖਰ ਨਹੀਂ ਹੈ। ਅੰਨ੍ਹਾ ਵਿਸ਼ਵਾਸ ਕੋਈ ਵੀ ਇੱਕ ਅੱਖਰ ਵੋਕੈਬਲਰੀ ਵਿੱਚ ਹੈ ਹੀ ਨਹੀਂ। ਉਹਦਾ ਕਾਰਨ ਹੈ ਫੇਥ। ਫੇਥ ਨੂੰ ਜੇ ਇੰਗਲਿਸ਼ ਵਿੱਚ ਡਿਫਾਈਨ ਕਰਾਂ, ਬਲਾਈਂਡ ਟਰਸਟ, ਇਹ ਫੇਥ ਦੀ ਡੈਫੀਨੇਸ਼ਨ ਹੈ। Blind trust on something is known as faith. ਬਿਨਾਂ ਦੇਖੇ ਯਕੀਨ ਕਰਨਾ is known as ਵਿਸ਼ਵਾਸ। ਵਿਸ਼ਵਾਸ, ਫੇਥ ਲਾ ਲਓ, ਇਹ ਹਮੇਸ਼ਾ ਹੁੰਦਾ ਹੀ ਅੰਨ੍ਹਾ ਹੈ। ਇਹ ਫੇਥ is always blind. ਹੌਲੀ ਹੌਲੀ ਸਮੇਂ ਦੇ ਨਾਲ ਜਾਂ ਕੁਛ ਰਾਈਟਰ ਜਾਂ ਕੇਵਲ ਕਿਸੇ ਨੇ ਕੋਈ ਡਾਇਲੋਗ ਲਿਖਣਾ ਹੁੰਦਾ ਤਾਂ ਇੱਕ ਮਾਨਸਿਕਤਾ ਕ੍ਰੀਏਟ ਹੋ ਜਾਂਦੀ ਹੈ ਵੀ ਕਿਸੇ ਤੇ ਬਲਾਈਂਡ ਫੇਥ ਨਾ ਕਰੋ। ਪਰ ਬਲਾਈਂਡ ਫੇਥ ਕੋਈ ਅੱਖਰ ਹੈ ਹੀ ਨਹੀਂ। ਅੰਨ੍ਹਾ ਵਿਸ਼ਵਾਸ, ਅੰਨ੍ਹਾ ਅਲੱਗ ਅੱਖਰ ਹੈ, ਵਿਸ਼ਵਾਸ ਅਲੱਗ ਅੱਖਰ ਹੈ। ਇਹਨਾਂ ਦੋਨਾਂ ਨੂੰ ਇਕੱਠਾ ਕਰ ਦਿੱਤਾ ਗਿਆ। ਹੁਣ ਜਦ ਇਹ ਦੋ ਅੱਖਰ ਇਕੱਠੇ ਹੋ ਗਏ ਨਾ, ਇਹ ਲੋਕਾਂ ਦੀ ਸੋਚ ਵਿੱਚ ਦੁਵਿਧਾ ਪੈਦਾ ਕਰਦੇ ਨੇ। ਆਮ ਤੌਰ ਤੇ ਲੜਕੀਆਂ ਨੂੰ ਲੋਕੀ ਸਲਾਹਾਂ ਦਿੰਦੇ ਨੇ, ਨਵੀਆਂ ਵਿਆਹੀਆਂ ਨੂੰ, ਜਦ ਵਿਆਹ ਵੀ ਹੋ ਜਾਵੇ ਜਾਂ ਵਿਆਹ ਤੋਂ ਬਾਅਦ ਵੀ, ਵੀ ਆਪਣੇ ਬੰਦੇ ਤੇ ਕਦੇ ਅੰਨ੍ਹਾ ਯਕੀਨ ਨਾ ਕਰੀਂ। ਇਹ ਸਭ ਤੋਂ ਪਹਿਲਾ ਕਦਮ ਹੁੰਦਾ ਉਹਨਾਂ ਦੇ ਰਿਸ਼ਤੇ ਵਿੱਚ ਦਰਾਰ ਪੈਦਾ ਕਰਨ ਦਾ। ਉਹਨਾਂ ਨੂੰ ਕੋਈ ਦੱਸਦਾ ਹੀ ਨਹੀਂ ਵੀ ਵਿਸ਼ਵਾਸ ਤਾਂ ਹੁੰਦਾ ਹੀ ਅੰਨ੍ਹਾ। ਪਤੀ ਪਤਨੀ 24 ਘੰਟੇ ਇੱਕ ਦੂਏ ਦੀ ਅੱਖਾਂ ਮੂਹਰੇ ਨਹੀਂ ਹੁੰਦੇ। ਪਤੀ ਵੀ ਕੰਮ ਕਰਦਾ, ਪਤਨੀ ਵੀ ਕੰਮ ਕਰਦੀ ਹੈ। ਬੌਸ ਨੂੰ ਆਪਣੇ ਇੰਪਲੋਈ ਤੇ ਯਕੀਨ ਹੁੰਦਾ ਕਿ ਮੈਂ ਉਹਦੇ ਸਿਰ ਤੇ ਨਹੀਂ ਖੜ੍ਹਾ, ਪਰ ਫਿਰ ਵੀ ਉਹ ਆਪਣਾ ਕੰਮ ਇਮਾਨਦਾਰੀ ਨਾਲ ਨਿਭਾ ਰਿਹਾ ਹੈ। ਮਾਂ-ਬਾਪ ਨੂੰ ਆਪਣੇ ਬੱਚੇ ਤੇ ਅੰਨ੍ਹਾ ਯਕੀਨ ਹੁੰਦਾ ਕਿ ਸਾਡਾ ਬੱਚਾ ਬੇਸ਼ੱਕ ਸੱਤ ਸਮੁੰਦਰੋਂ ਪਾਰ ਰਹਿੰਦਾ ਹੈ, ਪਰ ਉਹ ਬਿਲਕੁਲ ਠੀਕ ਕਦਮ ਕੰਮ ਕਰ ਰਿਹਾ, ਉਹ ਕੋਈ ਨਸ਼ਾ ਪੱਤਾ ਨਹੀਂ ਕਰ ਰਿਹਾ।
ਬਸ ਆਪਣੇ ਆਪ ਨਾਲ ਸੱਚੇ ਹੋਣ ਦੀ ਲੋੜ ਹੈ। ਜਦ ਅਸੀਂ ਪਹਿਲੇ ਦਿਨ ਤੋਂ ਹੀ ਵਿਸ਼ਵਾਸ ਨਹੀਂ ਕਰਦੇ ਨਾ, ਜਾਂ ਸਾਡੇ ਦਿਮਾਗ ਵਿੱਚ ਕੋਈ ਗੱਲ ਪਾ ਦੇਵੇ, ਅੰਨ੍ਹਾ ਵਿਸ਼ਵਾਸ ਨਾ ਕਰਿਆ ਕਰੋ, ਅੰਨ੍ਹਾ ਵਿਸ਼ਵਾਸ ਜ਼ਿੰਦਗੀਆਂ ਖਰਾਬ ਕਰਦਾ ਹੈ। ਸਾਡੇ ਦਿਮਾਗ ਵਿੱਚ ਸ਼ੱਕ ਪੈਦਾ ਹੁੰਦਾ ਹੈ। ਅਸੀਂ 50% ਭਰੋਸਾ, 50% ਭਰੋਸਾ ਉਸ ਰਿਸ਼ਤੇ ਵਿੱਚੋਂ ਆਪ ਹੀ ਗਵਾ ਲੈਂਦੇ ਹਾਂ, ਜਾਂ ਆਪਣੇ ਸਿਰਫ ਇਸ ਇੱਕ ਸ਼ਬਦ ਕਰਕੇ, ਜਿਹੜੇ ਸ਼ਬਦ ਦੇ ਸਾਨੂੰ ਅਸਲ 'ਚ ਮਾਇਨੇ ਪਤਾ ਹੀ ਨਹੀਂ ਹੈ, ਉਹ ਸਾਡੇ ਆਪਣੇ ਦਿਮਾਗ ਵਿੱਚ ਸ਼ੱਕ ਪੈਦਾ ਕਰਦਾ ਹੈ। ਅਸੀਂ ਕਿਸੇ ਹੋਰ ਬਾਰੇ ਆਪਣੇ ਦਿਮਾਗ ਵਿੱਚ ਉਸ ਦੀ ਇੱਕ ਮੂਰਤ ਬਣਾ ਲੈਂਦੇ ਹਾਂ ਵੀ ਇਸ ਰਿਸ਼ਤੇ ਤੇ ਮੈਂ ਯਕੀਨ ਤਾਂ ਕਰਨਾ, ਪਰ ਮੈਂ ਅੰਨ੍ਹਾ ਯਕੀਨ ਨਹੀਂ ਕਰਨਾ। ਜਦ ਕਿ ਯਕੀਨ ਹੁੰਦਾ ਹੀ ਅੰਨ੍ਹਾ ਹੈ। ਯਕੀਨ ਹੁੰਦਾ ਉਸ ਚੀਜ਼ ਤੇ ਹੈ ਜਿਹੜਾ ਬੰਦਾ ਤੁਹਾਡੇ ਕੋਲ ਬੈਠਾ ਹੈ, ਕੋਲ ਬੈਠਾ ਕੌਫੀ ਪੀ ਰਿਹਾ ਕੱਪ 'ਚ, ਉਹ ਤਾਂ ਤੁਹਾਨੂੰ ਦਿਖ ਰਿਹਾ ਹੈ, ਉਹ ਤੁਹਾਡੇ ਨਾਲ ਵੀਡੀਓ ਕਾਲ ਕਰ ਰਿਹਾ ਹੈ ਸੱਤ ਸਮੁੰਦਰੋਂ ਪਾਰ, ਉਹਦੇ ਹੱਥ 'ਚ ਕੱਪ ਹੈ, ਤੁਹਾਨੂੰ ਉਸ ਤੇ ਯਕੀਨ ਆ ਵੀ ਉਸ ਕੱਪ ਵਿੱਚ ਕੌਫੀ ਹੀ ਹੈ, ਉਸ ਦੇ ਵਿੱਚ ਉਸਨੇ ਸ਼ਰਾਬ ਨਹੀਂ ਪਾਈ। ਇਸ ਨੂੰ ਕਹਿੰਦੇ ਨੇ ਯਕੀਨ, ਉਹ ਭਰੋਸਾ। ਤੇ ਭਰੋਸਾ ਤੇ ਯਕੀਨ ਹੁੰਦੇ ਹੀ ਅੰਨ੍ਹੇ ਨੇ। ਜਿਹੜੇ ਵੀ ਬੰਦੇ ਐਦਾਂ ਦੀਆਂ ਗੱਲਾਂ ਕਰਦੇ ਨੇ ਨਾ, ਜਾਂ ਜਿਹੜੇ ਐਦਾਂ ਦੀਆਂ ਗੱਲਾਂ ਸੁਣਦੇ ਨੇ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇਹ ਲੋਕਾਂ ਦੇ ਰਿਸ਼ਤਿਆਂ ਵਿੱਚ ਦਰਾਰ ਪੈਦਾ ਕਰਦੀਆਂ ਨੇ। ਯਕੀਨ ਹਮੇਸ਼ਾ ਅੰਨ੍ਹਾ ਹੀ ਹੁੰਦਾ ਹੈ। ਪ੍ਰੋਬਲਮ ਪਤਾ ਕਿੱਥੇ ਆਉਂਦੀ ਹੈ? ਜੋ ਸਾਡੀ ਖਾਸ ਕਰਕੇ ਭਾਰਤ ਵਿੱਚ ਮਾਨਸਿਕਤਾ ਹੈ, ਅਸੀਂ ਇੱਕ ਦੂਏ ਦੇ ਕੰਮਾਂ ਵਿੱਚ ਇੱਕ ਦੂਏ ਵੱਲ ਵੱਧ ਧਿਆਨ ਦਿੰਦੇ ਹਾਂ। ਜਦ ਕਿਸੇ ਬੰਦੇ ਨੇ ਇੱਕ ਵਾਰ ਤੁਹਾਡਾ ਯਕੀਨ ਤੋੜ ਦਿੱਤਾ, ਫਿਰ ਉਸ ਤੋਂ ਬਾਅਦ ਅੰਨ੍ਹਾ ਵਿਸ਼ਵਾਸ ਜਾਂ ਉਸ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ, ਇਸ ਦਾ ਤਾਂ ਮਤਲਬ ਹੀ ਪੈਦਾ ਨਹੀਂ ਹੁੰਦਾ। ਸਾਨੂੰ ਉਸ ਤੇ ਵਿਸ਼ਵਾਸ ਹੋਣਾ ਹੀ ਨਹੀਂ ਚਾਹੀਦਾ। ਸਾਨੂੰ ਉਸ ਨੂੰ ਆਪਣੇ ਸਰਕਲ ਵਿੱਚੋਂ ਕੱਟ ਕੇ ਬਾਹਰ ਕਰ ਦੇਣਾ ਚਾਹੀਦਾ ਹੈ। ਪਰ ਅਸੀਂ ਸਿਰਫ ਆਪਣੇ ਕੰਨ ਰਸ ਕਰਕੇ ਵੀ ਅਸੀਂ ਕਿਸੇ ਨੂੰ ਬੁਲਾਉਣਾ, ਅਸੀਂ ਆਪਣੀ ਚਲਾਕੀ ਕਰਕੇ ਅਸੀਂ ਪਤਾ ਕੀ ਸੋਚਦੇ ਹਾਂ? ਅਸੀਂ ਇਹ ਸੋਚਦੇ ਹਾਂ ਵੀ ਸਾਨੂੰ ਪਤਾ ਉਹ ਬੰਦਾ ਚਤਰ ਹੈ, ਪਰ ਫਿਰ ਵੀ ਅਸੀਂ ਉਹਨਾਂ ਨਾਲ ਗੱਲਾਂ ਕਰ ਰਹੇ ਹਾਂ, ਅਸੀਂ ਉਸ ਨੂੰ ਆਪਣੇ ਗੇੜ ਵਿੱਚ ਲਿਆ ਹੋਇਆ ਹੈ। ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਅਗਲਾ ਬੰਦਾ ਹੈ, ਸ਼ਾਇਦ ਉਹ ਸਾਡੇ ਤੋਂ ਵੀ ਜ਼ਿਆਦਾ ਚਤਰ ਹੋਵੇ, ਸ਼ਾਇਦ ਉਹ ਸਾਡੀ ਇਹ ਮਾਨਸਿਕਤਾ ਸਮਝਦਾ ਹੋਵੇ।
ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਤੇਜ਼ ਤੇ ਬਹੁਤ ਜ਼ਿਆਦਾ ਸਿਆਣੇ ਸਮਝਦੇ ਹਾਂ ਤੇ ਇਸੇ ਮੂਰਖਤਾ ਦਾ ਲੋਕ ਸਾਡੇ ਫਾਇਦਾ ਚੱਕਦੇ ਨੇ। ਜਦ ਕਿ ਹੋਣਾ ਇਹ ਚਾਹੀਦਾ ਵੀ ਇੱਕ ਵਾਰ ਸਾਡਾ ਕਿਸੇ ਨੇ ਯਕੀਨ ਤੋੜਤਾ, ਸਾਨੂੰ ਪਤਾ ਲੱਗ ਗਿਆ ਵੀ ਸਾਡੀ ਕੋਈ ਗਲਤੀ ਨਹੀਂ ਸੀ। ਦੂਜੀ ਗੱਲ, ਜਿਹੜਾ ਮੈਂ ਇਸ ਦੇ ਨਾਲ ਹੀ ਵਰਡ ਜੋੜ ਲਵਾਂ, ਅੱਖਰ ਜੋੜ ਲਵਾਂ, ਸੋਚ। ਬਹੁਤ ਲੋਕ ਗੱਲਾਂ ਕਰਦੇ ਨੇ ਵੀ ਸੋਚ, ਡੀਪ ਥਿੰਕਿੰਗ, ਓਵਰ ਥਿੰਕਿੰਗ ਨਹੀਂ ਗੱਲ ਕਰਨੀ ਚਾਹੀਦੀ। ਓਵਰ ਥਿੰਕਿੰਗ ਨਾਮ ਦਾ ਕੋਈ ਸ਼ਬਦ ਹੈ ਹੀ ਨਹੀਂ। ਓਵਰ ਅਲੱਗ ਸ਼ਬਦ ਹੈ, ਥਿੰਕਿੰਗ ਅਲੱਗ ਸ਼ਬਦ ਹੈ। ਜੇ ਪੰਜਾਬੀ ਵਿੱਚ ਮੈਂ ਕਹਾਂ ਤਾਂ ਡੂੰਘੀ ਸੋਚ। ਸੋਚ ਹਮੇਸ਼ਾ ਹੁੰਦੀ ਹੀ ਡੂੰਘੀ ਹੈ। ਜਿਵੇਂ ਖੂਹ, ਖੂਹ ਪਾਣੀ ਵਾਲਾ ਹਮੇਸ਼ਾ ਡੂੰਘਾ ਹੀ ਹੁੰਦਾ ਹੈ। ਕਦੇ ਤੁਸੀਂ ਜ਼ਿੰਦਗੀ ਵਿੱਚ ਉੱਚਾ ਖੂਹ ਦੇਖਿਆ ਹੈ? ਜਿਵੇਂ ਖੂਹ ਉੱਚਾ ਨਹੀਂ, ਡੂੰਘਾ ਹੀ ਹੁੰਦਾ ਹੈ, ਉਸੇ ਤਰਜ਼ ਤੇ ਸੋਚ ਹਮੇਸ਼ਾ ਡੂੰਘੀ ਹੀ ਹੁੰਦੀ ਹੈ। ਓਵਰਥਿੰਕ ਕਰਨਾ, ਓਵਰਥਿੰਕ ਕੋਈ ਅੱਖਰ ਨਹੀਂ ਹੈ। ਅੱਖਰ ਹੈ introspection of your own thoughts. ਆਪਣੇ ਵਿਚਾਰਾਂ ਤੇ ਬੈਠ ਕੇ ਆਪ ਕੰਮ ਕਰਨਾ ਇਮਾਨਦਾਰੀ ਨਾਲ। ਤੁਹਾਨੂੰ ਕਿਸੇ ਨੇ ਕੋਈ ਗੱਲ ਕਹੀ, ਉਸ ਨੂੰ ਬੈਠ ਕੇ ਆਪ ਵਿਚਾਰੋ। ਜਦ ਤੱਕ ਤੁਸੀਂ ਆਪ ਨਹੀਂ ਵਿਚਾਰਦੇ, ਜਦ ਤੱਕ ਤੁਸੀਂ ਡੂੰਘਾਈ ਨਾਲ ਨਹੀਂ ਸੋਚਦੇ, ਤੁਸੀਂ ਕਦੇ ਵੀ ਉਸ ਨਤੀਜੇ ਤੇ ਨਹੀਂ ਪਹੁੰਚ ਸਕਦੇ ਵੀ ਉਸ ਦੇ ਵਿੱਚ ਤੁਹਾਡੀ ਗਲਤੀ ਸੀ ਜਾਂ ਅਗਲੇ ਦੀ ਗਲਤੀ ਸੀ। ਸ਼ਰਤ ਸਿਰਫ ਐਨੀ ਚਾਹੀਦੀ ਹੈ, ਜਦ ਤੁਸੀਂ ਬੈਠ ਕੇ ਡੂੰਘਾਈ 'ਚ ਸੋਚਿਆ ਵੀ ਅਗਲੇ ਨੇ ਮੈਨੂੰ ਗਾਲ ਕੱਢੀ, ਮੈਂ ਨਹੀਂ ਉਸ ਨੂੰ ਬੁਲਾਉਣਾ ਅੱਜ ਤੋਂ ਬਾਅਦ, ਵੀ ਅਗਲੇ ਨੇ ਮੇਰੇ ਨਾਲ ਧੋਖਾ ਕਰਿਆ ਜਾਂ ਕੁਝ ਵੀ ਕਰਿਆ। ਜਦ ਤੁਸੀਂ ਬੈਠ ਕੇ ਸੋਚੋਗੇ ਤਾਂ ਤੁਹਾਨੂੰ ਸਮਝ ਆ ਜਾਏਗੀ, ਅਗਲੇ ਨੇ ਮੈਨੂੰ ਗਾਲ ਕੱਢੀ, ਪਰ ਉਸ ਤੋਂ ਪਹਿਲਾਂ ਮੈਂ ਵੀ ਉਹਨੂੰ ਗਲਤ ਕਿਹਾ ਸੀਗਾ, ਉਸ ਦੇ ਜਵਾਬ ਵਿੱਚ ਉਸਨੇ ਮੈਨੂੰ ਗਾਲ ਕੱਢੀ। ਹੁਣ ਅਸੀਂ ਗਲਤੀ ਪਤਾ ਕੀ ਕਰਦੇ ਆਂ? ਅਸੀਂ ਆਪਣੀ ਗਲਤੀ ਮੰਨਦੇ ਹੀ ਨਹੀਂ। ਅਸੀਂ ਦੂਜੇ ਤੇ ਆਪਣੀ ਗਲਤੀ ਥੋਪਣ ਦੀ ਕੋਸ਼ਿਸ਼ ਕਰਦੇ ਆਂ। ਅਸੀਂ ਜ਼ਿੰਦਗੀ ਵਿੱਚ ਇਸ ਲਈ ਘਾਟੇ ਤੇ ਨੁਕਸਾਨ ਜ਼ਿਆਦਾ ਕਰਵਾਉਂਦੇ ਆਂ ਆਪਣੀ ਜ਼ਿੰਦਗੀ ਵਿੱਚ। ਜਦ ਅਸੀਂ ਬੈਠ ਕੇ ਡੂੰਘਾਈ 'ਚ ਸੋਚਾਂਗੇ, ਸਾਡਾ ਫਰਜ਼ ਬਣਦਾ ਜਦ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਗਿਆ, ਅਸੀਂ ਆਪ ਜਾ ਕੇ ਮਾਫੀ ਮੰਗੀਏ। ਜਦ ਅਸੀਂ ਆਪ ਜਾ ਕੇ ਮਾਫੀ ਮੰਗਾਂਗੇ ਨਾ, ਹਿਊਮਨ ਸਾਈਕੋਲੋਜੀ ਕਹਿੰਦੀ ਹੈ, ਜਦ ਤੁਸੀਂ ਬੈਠ ਕੇ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਤੁਸੀਂ ਆਪ ਜਾ ਕੇ ਪਹਿਲਾਂ ਮਾਫੀ ਮੰਗੋ, ਤੁਹਾਡੇ ਰਿਸ਼ਤਿਆਂ ਵਿੱਚ ਦੁਬਾਰਾ ਤੋਂ ਉਹੀ ਪਿਆਰ, ਉਹੀ ਯਕੀਨ ਫਿਰ ਤੋਂ ਪੈਦਾ ਹੋ ਜਾਵੇਗਾ। ਸ਼ਰਤ ਸਿਰਫ ਇਹ ਹੈ ਕਿ ਤੁਹਾਡੇ ਬੋਲਾਂ ਵਿੱਚ ਤੇ ਤੁਹਾਡੀ ਮਾਨਸਿਕਤਾ ਵਿੱਚ ਉਹ ਮਾਫੀ ਵਾਲੀ ਸੱਚਾਈ ਦਿਖਣੀ ਚਾਹੀਦੀ ਹੈ।
ਅਸੀਂ ਆਪਣੀ ਨਾ ਗਲਤੀ ਮੰਨਦੇ ਹਾਂ, ਉਸ ਤੋਂ ਬਾਅਦ ਅਸੀਂ ਲੋਕਾਂ ਨੂੰ ਗੇੜ 'ਚ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਆਪਣੇ ਹਿਸਾਬ ਨਾਲ ਗੱਲਾਂ ਬਣਾਉਂਦੇ ਹਾਂ। ਇਸ ਕਰਕੇ ਫਿਰ ਅਸੀਂ ਆਪਣੀ ਗਲਤੀ ਸਾਡੀ ਨਾ ਫੜ ਹੋ ਜਾਵੇ, ਅਸੀਂ ਦੂਆਂ ਨੂੰ ਕਹਿੰਦੇ ਹਾਂ ਇਹ ਜ਼ਿਆਦੇ ਸੋਚਦਾ, ਇਹ ਵੱਧ ਸੋਚਦਾ, ਇਹ ਘੱਟ ਸੋਚਦਾ। ਸੋਚ, ਮੈਂ ਤੁਹਾਨੂੰ ਲੋਕਾਂ ਨੂੰ ਵਧੀਆ ਤਰੀਕੇ ਨਾਲ ਨਾ, ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ। ਜਦ ਅਸੀਂ ਸਾਈਕੋਲੋਜੀ ਪੜ੍ਹਦੇ ਹਾਂ, ਓਵਰ ਥਿੰਕਿੰਗ ਜਾਂ ਲਿਖਦੇ ਵੀ ਆ ਨਾ, ਤੁਸੀਂ ਲਿਖ ਕੇ ਟਾਈਪ ਕਰਕੇ ਦੇਖਿਓ, ਓਵਰ ਥਿੰਕਿੰਗ ਕਦੇ ਇੱਕ ਵਰਡ ਲਿਖੇ ਹੀ ਨਹੀਂ ਹੁੰਦਾ। ਓਵਰ ਫਿਰ ਵਿੱਚ ਹਾਈਫਨ ਆਏਗਾ, ਜੇ ਪੰਜਾਬੀ ਚ ਕਹਿ ਦਵਾਂ ਗੱਭੇ ਲਕੀਰ ਆਉਂਦੀ ਹੈ, ਫਿਰ ਥਿੰਕਿੰਗ ਲਿਖਿਆ ਜਾਂਦਾ। ਅਸਲ ਵਰਡ ਇੰਟਰੋਸਪੈਕਸ਼ਨ ਹੁੰਦੀ ਹੈ। ਤੇ faith is always blind. Faith ਇੱਕ ਬਲੀਵ ਹੈ, ਤੁਸੀਂ ਉਸ ਚੀਜ਼ ਨੂੰ ਦੇਖ ਨਹੀਂ ਰਹੇ, ਪਰ ਤੁਹਾਨੂੰ ਯਕੀਨ ਹੈ ਵੀ ਜੋ ਅਗਲਾ ਮੈਨੂੰ ਕਹਿ ਰਿਹਾ ਉਹ ਸੱਚ ਹੈ। ਅਸੀਂ ਖਾਸ ਕਰਕੇ ਹਿੰਦੁਸਤਾਨ ਦੇ ਲੋਕ, ਅਸੀਂ ਲੋਕਾਂ ਦੇ ਇਕੱਠ ਵਿੱਚ ਰਹਿਣ 'ਚ ਆਪਣੀ ਮਹੱਤਤਾ ਭਾਲਦੇ ਹਾਂ ਵੀ ਜਿੰਨੇ ਲੋਕ ਮੇਰੇ ਨਾਲ, ਜਿੰਨੇ ਯਾਰ ਦੋਸਤ ਮੇਰੇ ਨਾਲ, ਮੇਰੀ ਬਹੁਤ ਜ਼ਿਆਦਾ ਵੈਲਿਊ ਹੈ। ਗਲਤ। ਯਾਰ ਦੋਸਤ ਬਸ ਤੁਹਾਡਾ ਇੱਕ ਅੱਧਾ ਹੋਏਗਾ ਜਿਸ ਦੀ ਅਸੀਂ ਬਿਲਕੁਲ ਵੀ ਵੈਲਿਊ ਨਹੀਂ ਕਰਦੇ ਹੈਗੇ, ਕਿਉਂਕਿ ਉਹ ਸਾਨੂੰ ਗਲਤ ਗੱਲ ਤੇ ਟੋਕਦਾ ਹੈ, ਉਹ ਹਰ ਗੱਲ ਤੇ ਵਾਹ ਵਾਹ ਨਹੀਂ ਕਰਦਾ ਹੈਗਾ। ਸਾਨੂੰ ਪਤਾ ਹੋਣਾ ਚਾਹੀਦਾ ਉਹ ਜਿਹੜੀ ਟੋਕ ਰਿਹਾ ਨਾ, ਉਹ ਟੋਕ ਸਾਡੀ ਬਿਹਤਰੀ ਵਾਸਤੇ ਹੈ। ਇਹ ਨਹੀਂ ਵੀ ਜ਼ਿੰਦਗੀ 'ਚ ਟੋਕਣ ਵਾਲੇ ਬਹੁਤ ਜ਼ਿਆਦੇ ਹੁੰਦੇ ਨੇ। ਉਹ ਜਿਹੜਾ ਤੁਹਾਡਾ ਦੋਸਤ ਹੈ ਨਾ, ਉਹ ਇੱਕ ਅੱਧਾ ਹੀ ਹੋਵੇਗਾ, ਉਹ ਵੀ ਬਹੁਤ ਘੱਟ ਜਾਣਿਆਂ ਕੋਲ ਹੁੰਦਾ, ਹਰ ਕਿਸੇ ਕੋਲ ਉਹ ਦੋਸਤ ਵੀ ਨਹੀਂ ਹੁੰਦਾ। ਬਾਕੀ ਦੋਸਤ ਤਾਂ ਲੋਕਾਂ ਦਾ ਇਕੱਠ ਨੇ। ਅਸੀਂ ਚਾਹੁੰਦੇ ਹਾਂ ਸਾਡੇ ਘਰਾਂ 'ਚ ਆਵਾਜਾਈ ਵਧੀ ਰਵੇ। ਅੱਛਾ, ਜਦ ਉਹੀ ਲੋਕ ਸਾਡੇ ਘਰਾਂ 'ਚੋਂ, ਕਿਸੇ ਪ੍ਰੋਗਰਾਮਾਂ 'ਚੋਂ ਜਾਂ ਅਸੀਂ ਕਿਤੇ ਇਕੱਠ ਵਿੱਚ ਬੈਠੇ ਹੁੰਦੇ ਹਾਂ, ਜਦ ਉਹ ਲੋਕ ਸਾਡੀ ਨਜ਼ਰਾਂ ਤੋਂ ਦੂਰ ਹੋ ਜਾਂਦੇ ਆ ਨਾ, ਤਾਂ ਜਿਹੜੇ ਪਿੱਛੇ ਚਾਰ ਬੈਠੇ ਹੁੰਦੇ ਆ, ਉਹ ਜਿਹੜਾ ਇੱਕ ਜਾਣਾ ਦੂਰ ਹੋ ਚੁੱਕਿਆ ਉਹਦੇ ਬਾਰੇ ਰੱਜ ਕੇ ਚੁਗਲੀਆਂ ਕਰਦੇ ਨੇ। ਤਾਂ ਤੁਸੀਂ ਇਹੋ ਜਿਹੇ ਬੰਦਿਆਂ ਤੇ ਵਿਸ਼ਵਾਸ ਕਰਕੇ ਜਾਂ ਅੱਧਾ ਵਿਸ਼ਵਾਸ ਕਰਕੇ ਜਾਂ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਤੁਸੀਂ ਕਰਾਣਾ ਕੀ ਹੈ? ਕਿਉਂਕਿ ਜਦ ਤੁਸੀਂ ਉਹਨਾਂ ਦੀ ਨਜ਼ਰਾਂ ਤੋਂ ਦੂਰ ਹੋ ਗਏ ਨਾ, ਜੇ ਉਹ ਤੁਹਾਡੇ ਬਾਰੇ ਗੱਲਾਂ ਕਰ ਰਹੇ ਨੇ, ਤੁਸੀਂ ਵੀ ਸਾਈਡ ਤੇ ਖੜੇ ਕਿਸੇ ਹੋਰ ਨਾਲ ਉਹਨਾਂ ਚਾਰਾਂ ਬਾਰੇ ਗੱਲਾਂ ਕਰ ਰਹੇ ਹੋ। ਇਹ ਤੁਹਾਡੀ ਮਾਨਸਿਕਤਾ ਬਣ ਚੁੱਕੀ ਹੈ ਜਿਹੜੀ ਤੁਹਾਡੇ ਵਿਕਾਸ ਵਿੱਚ ਰੁਕਾਵਟ ਦਾ ਕੰਮ ਕਰਦੀ ਹੈ। ਜਿਹੜੇ ਬੰਦਿਆਂ ਦੀ ਡੂੰਘੀ ਸੋਚ ਹੁੰਦੀ ਹੈ, ਜਿਹੜੇ ਬੈਠ ਕੇ ਡੂੰਘਾਈ ਨਾਲ ਸੋਚਦੇ ਨੇ, ਉਹ ਹਰ ਕਿਸੇ ਤੇ ਯਕੀਨ ਵੀ ਕਰਦੇ ਨੇ। ਜਦ ਕੋਈ ਉਹਨਾਂ ਦਾ ਯਕੀਨ ਤੋੜਦਾ ਹੈ, ਉਹ ਮੁੜ ਕੇ ਉਹਨਾਂ ਨੂੰ ਆਪਣੀ ਲਿਸਟ ਵਿੱਚੋਂ ਬਾਹਰ ਕਰ ਦਿੰਦੇ ਨੇ ਤੇ ਆਪਣੀ ਜ਼ਿੰਦਗੀ ਦੇ ਨਵੇਂ ਪੜਾਅ ਵੱਲ ਵੱਧਦੇ ਨੇ। ਉਹਨਾਂ ਦਾ ਸਾਥ ਕੁਦਰਤ ਦਿੰਦੀ ਹੈ।
ਉਹ ਵਿਸ਼ਵਾਸ ਕਰਨਾ ਨਹੀਂ ਬੰਦ ਕਰਦੇ। ਉਹ ਜਾਣਦੇ ਨੇ ਵਿਸ਼ਵਾਸ ਅੰਨ੍ਹਾ ਹੀ ਹੁੰਦਾ ਤੇ ਸੋਚ ਡੂੰਘੀ ਹੀ ਹੁੰਦੀ ਹੈ। ਆਮ ਪੁਰਾਣੀਆਂ ਕਹਾਵਤਾਂ ਹੁੰਦੀਆਂ ਸੀਗੀਆਂ ਵੀ ਇਹ ਬੰਦਾ ਡੂੰਘੀ ਸੋਚ ਦਾ ਮਾਲਕ ਹੈ, ਉਸ ਬੰਦੇ ਦੀ ਬਹੁਤ ਵਾਹ ਵਾਹ ਹੁੰਦੀ ਸੀਗੀ। ਅੱਜ ਕੱਲ੍ਹ ਦਾ ਜ਼ਮਾਨਾ ਕਹਿ ਰਿਹਾ ਹੈ ਵੀ ਡੂੰਘੀ ਸੋਚ ਨਾ ਰੱਖੋ, ਤੁਹਾਡੇ ਦਿਮਾਗ ਤੇ ਬੋਝ ਦਾ ਕੰਮ ਕਰਦੀਆਂ ਨੇ। ਦਿਮਾਗ ਤੇ ਬੋਝ ਡੂੰਘੀ ਸੋਚ ਨਹੀਂ, ਦਿਮਾਗ ਤੇ ਬੋਝ ਸਾਡੇ ਅੰਦਰਲਾ ਝੂਠ ਪਾਉਂਦਾ ਹੈ। ਜੇ ਆਪਣੇ ਦਿਮਾਗ ਦੇ ਬੋਝ ਤੋਂ, ਡਿਪਰੈਸ਼ਨ ਤੋਂ, ਐਂਗਜ਼ਾਇਟੀ ਤੋਂ ਬਚਣਾ ਹੈ ਨਾ, ਤਾਂ ਉਸ ਦਾ ਸਭ ਤੋਂ ਸੌਖਾ ਇਲਾਜ ਹੁੰਦਾ ਆਪਣੀ ਗਲਤੀਆਂ ਨੂੰ ਮੰਨ ਕੇ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰਨਾ। ਤੁਸੀਂ ਕਿਸੇ ਵੀ ਸਾਈਕੋਲੋਜਿਸਟ ਨੂੰ ਜਾ ਕੇ ਜਾਂ ਸਾਈਕੈਟਰਿਸਟ ਨੂੰ ਜਾ ਕੇ ਇਹ ਪੁੱਛ ਲਿਓ, ਉਹ ਸਲੋ ਸਲੋ ਜਦ ਤੁਹਾਡੀ ਕਾਉਂਸਲਿੰਗ ਕਰਦੇ ਨੇ ਨਾ, ਉਹ ਇਹੀ ਗੱਲ ਸਮਝਾਉਂਦੇ ਨੇ। ਬਹੁਤ ਵੱਡੇ ਵੱਡੇ ਸਾਈਕੈਟਰਿਸਟ ਜਾਂ ਸਾਈਕੋਲੋਜਿਸਟ ਜਦ ਕਿਸੇ ਨੂੰ ਪੈਨਿਕ ਅਟੈਕ ਆ ਜਾਵੇ ਨਾ, ਉਹ ਇੰਨੀ ਛੇਤੀ ਗੋਲੀ ਵੀ ਨਹੀਂ ਲਾਉਂਦੇ ਕਿਸੇ ਨੂੰ। ਉਹ ਕੀ ਕਹਿੰਦੇ ਨੇ ਵੀ ਫਟਾਫਟ ਉਹਨਾਂ ਦਾ ਧਿਆਨ ਡਾਇਵਰਟ ਕਰ ਦਿਓ, ਗੋਲੀ ਦੀ ਲੋੜ ਹੀ ਹੈ ਨਹੀਂ। ਤੇ ਇਹ ਚੀਜ਼ਾਂ ਦੇ ਪ੍ਰੈਕਟੀਕਲ ਰਿਸਰਚ ਬਹੁਤ ਜ਼ਿਆਦਾ ਮੁਲਕਾਂ ਵਿੱਚ ਹੁੰਦੀਆਂ ਨੇ, ਹੋ ਵੀ ਰਹੀਆਂ ਨੇ। ਸਿਰਫ ਆਪਣੇ ਆਪ ਨਾਲ ਸੱਚਾਈ, ਆਪਣੀ ਗਲਤੀ ਨੂੰ ਐਡਮਿਟ ਕਰਨਾ ਤੁਹਾਡੀ ਜ਼ਿੰਦਗੀ ਖੁਸ਼ਹਾਲੀ ਨਾਲ ਭਰ ਦੇਵੇਗਾ। ਡੂੰਘੀ ਸੋਚ ਰੱਖਿਆ ਕਰੋ ਆਪਣੀਆਂ ਗਲਤੀਆਂ ਮੰਨਣ ਲਈ ਤੇ ਤੁਹਾਡੇ ਨਾਲ ਜੇ ਕੁਝ ਗਲਤ ਹੋ ਰਿਹਾ ਉਹਦੀ ਇੰਟਰੋਸਪੈਕਸ਼ਨ ਕਰਨ ਲਈ ਵੀ। ਉਸ ਇੰਟਰੋਸਪੈਕਸ਼ਨ ਦੇ ਦੁਆਰਾ ਜਦ ਤੁਸੀਂ ਉਹ ਇੰਟਰੋਸਪੈਕਸ਼ਨ ਕਰ ਰਹੇ ਹੁੰਦੇ ਹੋ, ਜੇ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇ ਤਾਂ ਆਪਣੀ ਗਲਤੀ ਦੀ ਮਾਫੀ ਮੰਗ ਲਓ। ਨਾ ਕੋਈ ਛੋਟਾ ਹੋ ਜਾਂਦਾ, ਨਾ ਕੋਈ ਵੱਡਾ ਹੋ ਜਾਂਦਾ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਦੂਸਰੀ ਗੱਲ, ਜਿਹੜੇ ਲੋਕ ਵੀ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹ ਠੀਕ ਹੈ, ਉਹਨਾਂ ਦੀ ਆਪਣੀ ਜ਼ਿੰਦਗੀ ਦੇ ਤਜਰਬੇ ਹੋ ਸਕਦੇ ਨੇ। ਹਰ ਕਿਸੇ ਦੇ ਜ਼ਿੰਦਗੀ ਦੇ ਤਜਰਬੇ ਅਲੱਗ-ਅਲੱਗ ਹੁੰਦੇ ਨੇ। ਉਹਨਾਂ ਨੂੰ ਜਿਹੜੀ ਜ਼ਿੰਦਗੀ ਦਾ ਤਜਰਬਾ ਹੋਇਆ, ਉਹ ਉਸ ਹਿਸਾਬ ਨਾਲ ਗੱਲ ਕਰਦੇ ਨੇ। ਪਰ ਉਹਨਾਂ ਲਈ ਵੀ ਇੱਕ ਗੱਲ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਨਾਲ ਬੇਸ਼ੱਕ ਗੱਲ ਕਰ ਰਹੇ ਹੋ ਓਵਰ ਥਿੰਕਿੰਗ ਜਾਂ ਬਲਾਈਂਡ ਫੇਥ ਉੱਪਰ, ਪਰ ਘੱਟੋ ਘੱਟ ਆਪਣੇ ਲੋਕਾਂ ਨਾਲ ਇਮਾਨਦਾਰੀ ਵਰਤੋ ਜਿਹੜੇ ਲੋਕ ਤੁਹਾਨੂੰ ਸੁਣਦੇ ਨੇ। ਕਿਉਂਕਿ ਹਰ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਤਕਲੀਫ, ਦੁੱਖ, ਪਰੇਸ਼ਾਨੀ ਹੁੰਦੀ ਹੈ। ਇਹੋ ਜਿਹਾ ਇਸ ਦੁਨੀਆ 'ਚ ਕੋਈ ਨਹੀਂ ਹੈ ਜਿਹਦੀ ਜ਼ਿੰਦਗੀ ਵਿੱਚ ਕੋਈ ਸਟਰਗਲ ਨਾ ਹੋਵੇ। ਆਪਣੇ ਦਿਮਾਗ 'ਚੋਂ ਇਹ ਭੁਲੇਖਾ ਕੱਢ ਦਿਓ। ਜੇ ਸਟਰਗਲ, ਜੇ ਪਰੇਸ਼ਾਨੀਆਂ ਤੋਂ ਮੁਕਤ ਤੁਸੀਂ ਜੀਵਨ ਜੀਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਆਪਣੇ ਜੀਵਨ ਦੀ ਆਹੂਤੀ ਦੇਣੀ ਪਵੇਗੀ, ਮਰਨਾ ਪਵੇਗਾ। ਜਦ ਅਸੀਂ ਮਰ ਜਾਂਦੇ ਹਾਂ, ਸਾਡਾ ਜੀਵਨ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਤੋਂ ਮੁਕਤ ਹੋ ਜਾਂਦਾ।
ਤੰਗੀਆਂ, ਪਰੇਸ਼ਾਨੀਆਂ, ਸਟਰਗਲ ਦਾ ਨਾਮ ਜ਼ਿੰਦਗੀ ਹੈ। ਜਦ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਬਹੁਤ ਸਾਰੇ ਲੋਕਾਂ ਦਾ ਆਪਣੇ ਘਰਾਂ ਵਿੱਚ ਕੋਈ ਨਾ ਕੋਈ ਲੜਾਈ ਝਗੜਾ ਚੱਲ ਰਿਹਾ ਹੁੰਦਾ। ਉਹ ਦਿਮਾਗੀ ਤੌਰ ਤੇ ਇੰਨੇ ਜ਼ਿਆਦੇ ਸਟਰੋਂਗ ਨਹੀਂ ਹੁੰਦੇ ਜਾਂ ਕਿਸੇ ਨਾਲ ਕੁਝ ਗਲਤ ਹੋ ਰਿਹਾ ਹੋਵੇ, ਜਦ ਉਹਨਾਂ ਨੂੰ ਹੋਰ ਗਲਤ ਲੋਕ ਤੁਹਾਡੀ ਗੱਲ ਸੁਣ ਕੇ ਕੋਈ ਚਲਾਕ ਲੋਕ ਸਮਝਾਉਂਦੇ ਨੇ, ਫਿਰ ਉਹ ਸੋਸ਼ਲ ਮੀਡੀਆ ਤੇ ਵੀ ਇੱਦਾਂ ਦੀਆਂ ਗੱਲਾਂ ਸੁਣਦੇ ਤੇ ਪੜ੍ਹਦੇ ਨੇ ਨਾ, ਉਹ ਆਪਣੇ ਆਪ 'ਚ ਹੋਰ ਜ਼ਿਆਦਾ ਡਾਊਨ ਹੋ ਜਾਂਦੇ ਨੇ। ਸੋ ਉਹਨਾਂ ਲੋਕਾਂ ਨੂੰ ਮੇਰੀ ਗੱਲ ਹੈ, ਜਿਹੜੇ ਲੋਕ ਡਾਊਨ ਫੀਲ ਕਰਦੇ ਨੇ ਨਾ, ਓਵਰਥਿੰਕ ਜ਼ਰੂਰ ਕਰਿਆ ਕਰੋ। ਜਦ ਤੱਕ ਤੁਸੀਂ ਓਵਰਥਿੰਕ ਕਰੋਗੇ ਹੀ ਨਹੀਂ, ਡੂੰਘੀ ਸੋਚ ਰੱਖੋਗੇ ਹੀ ਨਹੀਂ, ਤਾਂ ਤੁਸੀਂ ਸਮਝਦਾਰੀ ਨਾਲ ਕਿਸੇ ਵੀ ਚੀਜ਼ ਦਾ ਫੈਸਲਾ ਕਰ ਹੀ ਨਹੀਂ ਸਕਦੇ। ਜਿਹੜੇ ਜੱਜ ਹੁੰਦੇ ਆ ਨਾ, ਵਕੀਲ ਕਹਿੰਦੇ ਕਾਨੂੰਨ ਅੰਨ੍ਹਾ, ਕਾਨੂੰਨ ਅੰਨ੍ਹਾ ਨਹੀਂ ਹੁੰਦਾ। ਅੰਨ੍ਹਾ ਕਾਨੂੰਨ ਉਹਨੂੰ ਇਸ ਲਈ, ਉਹ ਤਾਂ ਫਿਲਮਾਂ ਦੇ ਡਾਇਲੋਗ ਸੀ ਬਣ ਗਏ। ਕਾਨੂੰਨ ਨੂੰ ਨਹੀਂ ਦਿਖ ਰਿਹਾ ਹੁੰਦਾ। ਕਾਨੂੰਨ ਵਾਸਤੇ ਦੋਨੋਂ ਬੰਦੇ ਇੱਕ ਲੈਵਲ ਤੇ ਹੀ ਹੁੰਦੇ ਨੇ। ਜਿਹਨੇ ਸਬੂਤ ਪੇਸ਼ ਕਰਤੇ, ਜੱਜ ਨੂੰ ਨਹੀਂ ਪਤਾ ਕਿਹਨੇ ਕੀ ਕਰਿਆ, ਉਹ ਆਪ ਉੱਥੇ ਖੜਾ ਹੋ ਕੇ ਨਹੀਂ ਦੇਖ ਰਿਹਾ ਸੀਗਾ ਜਦ ਕੋਈ ਵੀ ਜੁਰਮ ਹੋਇਆ। ਦੋ ਵਕੀਲਾਂ ਨੇ, ਉਹ ਉਹਨਾਂ ਦੀ ਆਪਣੀ ਆਬਜ਼ਰਵੇਸ਼ਨ ਹੁੰਦੀ ਹੈ, ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਸੱਚ ਬੋਲ ਰਿਹਾ ਜਾਂ ਝੂਠ ਬੋਲ ਰਿਹਾ, ਪਰ ਫੈਸਲਾ ਸਬੂਤਾਂ ਦੇ ਮੱਦੇ ਨਜ਼ਰ ਕਰਿਆ ਜਾਂਦਾ ਹੈ। ਇਸ ਲਈ ਅੰਧਾ ਕਾਨੂੰਨ ਕਹਿ ਦਿੰਦੇ ਨੇ ਵੀ ਕਿਉਂਕਿ ਉਹ ਕਾਨੂੰਨ ਜਿਹੜਾ ਕਾਨੂੰਨ ਲਿਖਤ ਹੈ, ਕਾਗਜ਼ ਵਿੱਚ ਲਿਖੇ ਹੋਏ ਕਾਨੂੰਨ ਨੇ, ਉਹ ਹਰ ਕਿਸੇ ਤੇ ਬਰਾਬਰ ਇੰਪਲੀਮੈਂਟ ਹੁੰਦੇ ਨੇ। ਜਿੱਦਾਂ ਸੱਚ ਸਰਵ ਵਿਆਪਕ ਹੈ ਨਾ, ਕਾਨੂੰਨ ਸਰਵ ਵਿਆਪਕ ਹੈ, ਮਾੜੇ ਦੀ ਰੱਖਿਆ ਵਾਸਤੇ ਬਣਾਇਆ ਗਿਆ ਹੈ। ਪਰ ਕਿਉਂਕਿ ਆਪ ਉਹ ਬੰਦੇ ਉੱਥੇ ਹਾਜ਼ਰ ਨਹੀਂ ਹੁੰਦੇ, ਤਾਂ ਜੋ ਸਬੂਤ ਉਹ ਤਾਂ ਸਾਡੇ ਬੰਦਿਆਂ 'ਚ ਕਮੀ ਹੈ ਨਾ ਵੀ ਅਸੀਂ ਪੈਸੇ ਦੀ ਹੇਰ ਫੇਰ ਨਾ ਜਾਂ ਝੂਠੇ ਸਬੂਤ ਜਾਂ ਕੁਝ ਵੀ ਬਣਾਉਂਦੇ ਆ, ਉਹ ਸਾਡੀ ਹੇਰ ਫੇਰ ਹੈ। ਪਰ ਜਿਹੜਾ ਦੂਜੇ ਪਾਸੇ ਵਕੀਲ ਹੁੰਦਾ, ਗਰੀਬ ਬੰਦੇ ਦਾ ਵਕੀਲ ਵੀ ਕੇਸ ਜਿੱਤ ਜਾਂਦਾ। ਕਾਹਦੇ ਕਰਕੇ? ਉਸ ਵਕੀਲ ਦੀ ਡੂੰਘੀ ਸੋਚ ਦੇ ਕਰਕੇ। ਬੜੇ ਨਵੇਂ-ਨਵੇਂ ਵਕੀਲ, ਯੰਗ ਮੁੰਡੇ ਜਿਹੜੇ ਨਵੇਂ-ਨਵੇਂ ਵਕਾਲਤ ਵਿੱਚ ਆਉਂਦੇ ਨੇ, ਕਈ ਵਾਰ ਵੱਡੇ-ਵੱਡੇ ਵਕੀਲਾਂ ਨੂੰ ਹਰਾ ਦਿੰਦੇ ਨੇ ਉਹਨਾਂ ਦੀ ਡੂੰਘੀ ਸੋਚ ਦੇ ਕਾਰਨ। ਜਿੰਨਾ ਵੱਡਾ ਵਕੀਲ ਹੈ, ਉਹ ਉਨੇ ਜ਼ਿਆਦਾ ਪੈਸੇ ਲੈਂਦਾ। ਕਾਹਦੇ ਕਾਰਨ? ਉਸ ਦੀ ਡੂੰਘੀ ਸੋਚ ਦੇ ਕਾਰਨ। ਉਹ ਸਬੂਤ ਘੁਮਾ ਦਿੰਦਾ ਹੈ, ਉਹ ਸਿਚੁਏਸ਼ਨ ਕਹਿੰਦੇ ਨਾ ਪ੍ਰਸਥਿਤੀ ਉੱਦਾਂ ਦੀ ਪੈਦਾ ਕਰ ਦਿੰਦਾ ਹੈ ਕਚਹਿਰੀ ਦੇ ਵਿੱਚ ਕਿ ਜੱਜ ਨੂੰ ਯਕੀਨ ਹੋ ਜਾਂਦਾ ਹੈ। ਉਹਦੀ ਉਹ ਡੂੰਘੀ ਸੋਚ ਹੈ, ਉਹ ਕੁਛ ਬਣਾ ਰਿਹਾ, ਇਹੋ ਜਿਹੀ ਕਹਾਣੀ ਬਣਾ ਰਿਹਾ ਵੀ ਲੋਕਾਂ ਨੂੰ ਯਕੀਨ ਕਰਨ ਲਾ ਦਿੰਦਾ ਉਹ, ਨਾਲੇ ਝੂਠ ਹੁੰਦਾ। ਪਰ ਉਹ ਇਹ ਕਿਵੇਂ ਕਰਦਾ? ਉਸਦੀ ਆਪਣੀ ਡੂੰਘੀ ਸੋਚ ਹੈ।
ਡੂੰਘੀ ਸੋਚ ਰੱਖਿਆ ਕਰੋ। ਸੋਚ ਹਮੇਸ਼ਾ ਹੁੰਦੀ ਹੀ ਡੂੰਘੀ ਹੈ। ਜਿੰਨੀ ਡੂੰਘੀ ਸੋਚ, ਉਨੇ ਤੁਸੀਂ ਜ਼ਿੰਦਗੀ ਵਿੱਚ ਉੱਚੇ ਉੱਠੋਗੇ। ਜਿਵੇਂ ਖੂਹ ਹਮੇਸ਼ਾ ਡੂੰਘਾ ਹੀ ਹੁੰਦਾ, ਕਦੇ ਖੂਹ ਉੱਚਾ ਨਹੀਂ ਹੁੰਦਾ। ਭਰੋਸਾ ਹਮੇਸ਼ਾ ਅੰਨ੍ਹਾ ਹੀ ਹੁੰਦਾ। ਵਿਸ਼ਵਾਸ, ਕਿਸੇ ਤੇ ਭਰੋਸਾ ਕਰਨਾ ਬਿਨਾਂ ਦੇਖੇ, ਭਰੋਸਾ, ਵਿਸ਼ਵਾਸ ਇਹ ਹਮੇਸ਼ਾ ਅੰਨ੍ਹੇ ਹੀ ਹੁੰਦੇ ਨੇ। A faith is always blind. Your imagination, ਸੋਚ ਇਹ ਹਮੇਸ਼ਾ ਡੀਪ ਹੁੰਦੀਆਂ ਨੇ, ਡੀਪ। ਇਸ ਲਈ ਕਿਹਾ ਜਾਂਦਾ ਹੈ ਡੀਪ ਸਟੇਟ। ਉਹ ਬੰਦੇ ਸਿਰਫ ਡੂੰਘੀ ਸੋਚ ਦੇ ਮਾਲਕ ਹੁੰਦੇ ਨੇ। ਉਹ ਡੂੰਘਾਈ 'ਚ ਜਾ ਕੇ ਸੋਚਦੇ ਨੇ ਵੀ ਅਗਲੇ 10 ਸਾਲ ਬਾਅਦ ਜੋ ਅਸੀਂ ਕਰ ਰਹੇ ਹਾਂ, ਇਹਦਾ ਨਤੀਜਾ ਕੀ ਨਿਕਲੇਗਾ, ਜਾਂ ਕੋਈ ਬੰਦਾ ਇਵੇਂ ਕਰਨ ਲੱਗਾ ਹੈ ਤਾਂ ਅਗਲੇ 10 ਸਾਲ ਬਾਅਦ ਕੀ ਇਹ ਦੇਸ਼ ਲਈ ਖਤਰਾ ਹੋ ਸਕਦਾ ਹੈ ਜਾਂ ਨਹੀਂ। ਉਹ ਡੂੰਘੀ ਸੋਚ ਦੇ ਮਾਲਕ ਹੁੰਦੇ ਨੇ। ਆਪਣੇ ਬੱਚਿਆਂ ਨੂੰ ਯਕੀਨ ਕਰਨਾ ਵੀ ਸਿਖਾਓ, ਡੂੰਘਾਈ ਵਿੱਚ ਸੋਚਣਾ ਵੀ ਸਿਖਾਓ, ਬਸ ਨਾਲ ਨਾਲ ਇਹ ਸਿਖਾਓ ਵੀ ਆਪਣੇ ਆਪ ਨਾਲ ਇਮਾਨਦਾਰੀ ਵਰਤੋ, ਵੀ ਝੂਠ ਤੇ ਸੱਚ ਅਸੀਂ ਆਪਣੇ ਆਪ ਨਾਲ ਬੋਲਦੇ ਹਾਂ, ਹੋਰ ਕਿਸੇ ਨਾਲ ਨਹੀਂ। ਜੇ ਅਸੀਂ ਆਪਣੇ ਆਪ ਨਾਲ ਸੱਚ ਬੋਲਣ ਲੱਗ ਜਾਵਾਂਗੇ, ਅਸੀਂ ਆਪਣੀਆਂ ਗਲਤੀਆਂ ਮੰਨਣ ਲੱਗ ਜਾਵਾਂਗੇ, ਅਸੀਂ ਜ਼ਿੰਦਗੀ ਵਿੱਚ ਤਰੱਕੀ ਦੇ ਰਾਹਾਂ ਤੇ ਵੱਧਦੇ ਜਾਵਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ। ਆਸ ਕਰਦਾ ਜੀ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਧੰਨਵਾਦ ਜੀ।